ਮੈਂ ਅੰਦਰ ਜਾਊਂਗਾ।
ਕਿਉਂ ਨਹੀਂ ਅੰਦਰ ਜਾਊਂਗਾ?
ਮੇਰੀ ਗੱਲ ਸੁਣੋ ਸਾਨੂੰ ਤੁਸੀਂ ਆਪ ਬੁਲਾ ਲਿਆ, ਆਪ ਬੁਲਾ ਲਿਆ।
ਸਰ।
ਕੋਈ ਗੱਲ ਨਹੀਂ ਭਾਜੀ, ਆਪਾਂ ਐਸਐਚਓ ਸਾਹਿਬ
ਕਿਹੜੀ ਆਪੇ ਡਿਊਟੀ ਨਹੀਂ ਬੁਲਾ ਲਿਆ ਆਪੇ ਤੁਸੀਂ।
ਅੰਦਰ ਆ ਜਾ ਨਾ ਮੇਰਾ ਵੀ, ਡਿਊਟੀ ਤੇ ਬੁਲਾਇਆ, ਆ ਜਾ ਮੇਰਾ।
ਕੋਈ ਨਹੀਂ, ਮੈਂ ਅੰਦਰ ਕਿਉਂ ਤੇ ਨਾ ਧੱਕੇ ਨਾ ਮਾਰ, ਮੈਂ ਨਹੀਂ ਮਾਰਦਾ।
ਧੱਕੇ ਨਾ ਮਾਰ।
ਇਹ ਅੰਦਰ ਵੀ
ਅੰਦਰੋਂ ਆਏ, ਅੰਦਰ।
ਸਾਈਡ ਤੋਂ ਖੜ ਉਹ ਸਾਈਡ ਤੋਂ ਨਾ ਬ੍ਰਦਰ, ਧੱਕਾ ਨਾ ਕਰ।
ਆ ਜਾ, ਆ ਜਾ ਮੇਰਾ ਵੀਰ। ਆ ਜਾ ਮੇਰਾ ਵੀਰ, ਆ ਜਾ। ਆ ਜਾ।
ਮੇਰਾ ਵੀਰ, ਆਪਾਂ ਇੱਥੇ ਹੀ ਭੱਜਦੇ ਨੇ।
ਤੁਸੀਂ ਭਾਜੀ, ਤੁਹਾਡੇ ਨਾਲ ਮੈਂ ਤਾਂ ਕਹਿ ਰਿਹਾ, ਤੁਸੀਂ ਤਾਂ ਅੰਦਰ
ਤੁਸੀਂ ਤਾਂ ਹੈ ਹੀ ਨਹੀਂ।
ਮੈਂ ਲੈ ਆਉਂਗਾ।
ਇਹਨਾਂ ਨੂੰ ਆ ਜਾ ਮੇਰਾ ਵੀਰ ਅੰਦਰ।
ਉਹ ਯਾਰ ਕੀ?
ਫਿਰ ਤੁਸੀਂ ਕਹਿੰਦੇ ਧੱਕੇ ਨਾਲ ਬੁਲਾਏ, ਅਸੀਂ ਅੰਦਰ ਆਏ, ਵਰਦੀ ਪਾ ਕੇ ਤੁਸੀਂ ਕੁਇੰਟਲ ਕੁਇੰਟਲ ਸ਼ਰਾਬ ਪੀਤੀ।
ਡਿਊਟੀ ਕਰਨ ਆਓਗੇ ਤਾਂ ਹੀ ਇੱਥੇ ਆਓਗੇ ਨਾ।
ਕੀ ਤੈਨੂੰ ਸਿਕਿਉਰਿਟੀ ਲਈ ਬੁਲਾਇਆ? ਕੋਈ ਕਾਗਜ਼ ਆ ਪੱਕਾ ਰੱਖ।
ਸਿਕਿਉਰਿਟੀ ਬਾਹਰ ਕਰਨੀ ਹੈ। ਦੇਖੋ ਜੀ, ਸਿਕਿਉਰਿਟੀ ਅੰਦਰ ਦਾਰੂ ਪੀ ਕੇ ਸਿਕਿਉਰਿਟੀ ਕਰ ਰਹੇ ਆ।
ਧੱਕੇ ਮਾਰੀ ਜਾਂਦਾ। ਰੁਕ ਜਾ, ਰੁਕ ਜਾ ਇੱਕ ਮਿੰਟ ਮੈਨੂੰ।
ਚਾਵਲਾ ਸਾਹਿਬ, ਫੋਨ ਨਹੀਂ ਦੇਣਾ ਇਹਦਾ। ਰਮਨ ਜੀ, ਇਹਦਾ ਫੋਨ ਨਹੀਂ ਦੇਣਾ।
ਤੂੰ ਧੱਕੇ ਮਾਰੀ ਜਾਂਦਾ। ਜਿਨ੍ਹਾਂ ਦੇ ਘਰ ਫੰਕਸ਼ਨ ਆ।
ਆ ਦੇਖੋ ਜੀ, ਆਹ ਗੱਡੀ ਦੇ ਵਿੱਚ ਮੁਲਾਜ਼ਮ ਪਤਾਰੇ ਤੋਂ ਆਏ ਨੇ, ਲੀਜ਼ੀਅਮ ਗ੍ਰੈਂਡ ਦੇ ਵਿੱਚ।
ਬਾਹਰ ਕੱਢਦੇ ਹੋਏ। ਉਹ ਪ੍ਰੈਸ ਤੋਂ ਉਹ ਦੇਖੋ।
ਲੀਜ਼ੀਅਮ ਗ੍ਰੈਂਡ ਦੇ ਵਿੱਚ ਆਏ ਨੇ, ਆ ਕੇ ਸਿਕਿਉਰਿਟੀ ਕਰਨ ਦੀ ਬਜਾਏ ਉਲਟਾ ਕੁੜੀ ਵਾਲਿਆਂ ਨੂੰ ਧੱਕਾ ਮਾਰਿਆ ਇਹਨਾਂ ਨੇ।
ਖੜੇ ਉਹਨਾਂ ਨੇ ਬੁਲਾਇਆ।
ਦਾਰੂ ਪੀਤੀ, ਰੱਜੇ ਪਏ ਆ। ਦੇਖੋ ਕੀ ਨਾਂ ਇਹਨਾਂ ਦਾ।
ਕਿਹੜੇ ਥਾਣੇ ਤੋਂ ਤੁਸੀਂ? ਪਤਾ ਕਿੱਥੇ ਉਹ ਤੇਰੇ ਨਾਲ ਦਾ ਕਿੱਥੇ ਦੂਜਾ?
ਪਤਾਰੇ ਤੋਂ ਇੱਕ ਮੁੰਡਾ ਹੋਰ ਸੀ ਇਹਨਾਂ ਦਾ, ਪੀਏਪੀ ਤੋਂ ਆਇਆ ਸੀਗਾ।
ਓਏ ਤੁਸੀਂ ਸੀ, ਮੈਂ ਤਾਂ ਕਹਿੰਦਾ ਮੈਂ ਤੁਸੀਂ ਸੀਗੇ।
ਇਹਨਾਂ ਨਾਲ ਤੁਸੀਂ ਤਾਂ ਬਾਹਰ ਹੀ ਖੜੇ ਭਾਈ, ਅਸੀਂ ਤਾਂ ਮੰਨਦੇ ਤੁਸੀਂ ਬਾਹਰ ਖੜੇ ਸੀ, ਤੁਸੀਂ ਆਏ ਨਹੀਂ ਸੀਗੇ।
ਕਿੱਥੇ ਦੂਜਾ ਨਾਲ ਦਾ ਕਿੱਥੇ ਉਹ ਤੇਰੇ?
ਅੰਦਰ ਹੀ ਆ ਭਾਜੀ, ਅੰਦਰ।
ਚੱਲ ਆ ਜਾ ਫਿਰ ਅੰਦਰ ਆ ਜਾ।
ਮੈਂ ਅੰਦਰ ਜਾਊਂਗਾ ਹੁਣ।
ਕਿਉਂ ਨਹੀਂ ਅੰਦਰ ਜਾਊਂਗਾ?
ਮੇਰੀ ਗੱਲ ਸੁਣੋ ਸਾਨੂੰ ਤੁਸੀਂ ਆਪ ਬੁਲਾ ਲਿਆ, ਆਪ ਬੁਲਾ ਲਿਆ।
ਸਰ।
ਕੋਈ ਗੱਲ ਨਹੀਂ ਭਾਜੀ, ਆਪਾਂ ਐਸਐਚਓ ਸਾਹਿਬ
ਕਿਹੜੀ ਗੱਲ ਹੈ ਯਾਰ?
ਉਹ ਕਰਤਾ, ਐਸਐਸਪੀ ਸਾਹਿਬ ਨੂੰ ਆ ਰਹੇ, ਆਪ ਇੱਥੇ ਆ ਰਹੇ ਆ।
ਮੇਰਾ ਵੀਰ।
ਸਰ, ਉਹ ਐਸਐਸਪੀ ਸਾਹਿਬ ਆ ਰਹੇ ਇੱਥੇ, ਆਪ ਆ ਰਹੇ ਆ। ਐਸਐਸਪੀ ਸਾਹਿਬ ਆ ਰਹੇ, ਫੋਨ ਕਰਤਾ ਐਮਐਲਏ ਨੇ।
ਆ ਜਾ ਮੇਰਾ ਵੀਰ।
ਰਮਨ ਅਰੋੜਾ ਜੀ ਨੇ ਫੋਨ ਕਰਤਾ, ਆ ਰਹੇ।
ਯਾਰ ਮੈਂ ਕਿਉਂ ਅੱਜ ਆਪੇ ਡਿਊਟੀ ਨਹੀਂ ਬੁਲਾ ਲਿਆ ਆਪੇ ਤੁਸੀਂ।
ਮੇਰਾ ਵੀਰ ਅੰਦਰ ਆ ਜਾ। ਅੰਦਰ ਆ ਜਾ ਨਾ ਮੇਰਾ ਵੀ, ਡਿਊਟੀ ਤੇ ਬੁਲਾਇਆ, ਆ ਜਾ ਮੇਰਾ ਧੱਕੇ ਨਾ ਮਾਰ।
ਕੋਈ ਨਹੀਂ, ਮੈਂ ਅੰਦਰ ਕਿਉਂ ਤੇ ਨਾ ਧੱਕੇ ਨਾ ਮਾਰ, ਮੈਂ ਨਹੀਂ ਮਾਰਦਾ।
ਮੇਰਾ ਵੀਰ ਅੰਦਰ ਆ।
ਇਹ ਅੰਦਰ ਵੀ
ਅੰਦਰੋਂ ਆਏ, ਅੰਦਰ।
ਸਾਈਡ ਤੋਂ ਖੜ ਉਹ ਸਾਈਡ ਤੋਂ ਨਾ ਬ੍ਰਦਰ, ਧੱਕਾ ਨਾ ਕਰ।
ਆ ਜਾ, ਆ ਜਾ ਮੇਰਾ ਵੀਰ ਅੰਦਰ ਆ ਜਾ। ਆ ਜਾ ਮੇਰਾ ਵੀਰ, ਆ ਜਾ। ਆ ਜਾ।
ਮੇਰਾ ਵੀਰ, ਆਪਾਂ ਇੱਥੇ ਹੀ ਭੱਜਦੇ ਨੇ।
ਤੁਸੀਂ ਭਾਜੀ, ਤੁਹਾਡੇ ਨਾਲ ਮੈਂ ਤਾਂ ਕਹਿ ਰਿਹਾ, ਤੁਸੀਂ ਤਾਂ ਅੰਦਰ ਗੱਲ ਹੀ ਨਹੀਂ।
ਤੁਸੀਂ ਤਾਂ ਹੈ ਹੀ ਨਹੀਂ।
ਮੈਂ ਲੈ ਆਉਂਗਾ।
ਇਹਨਾਂ ਨੂੰ ਆ ਜਾ ਮੇਰਾ ਵੀਰ ਅੰਦਰ।
ਉਹ ਯਾਰ ਕੀ?
ਆ ਦੇਖੋ, ਇਹ ਪੁਲਿਸ ਵਾਲੇ ਦੇ ਸਾਰੇ ਤਰਲੇ ਪਾਂਡੇ ਆ। ਇਹ ਡਿਊਟੀ ਤੇ ਆਏ ਆ।
ਰਿਹਾ ਵੀ ਨਾ ਕਰ ਮੇਰਾ ਵੀਰ, ਆ ਜਾ, ਆ ਜਾ।
ਦਾਰੂ ਪੀ ਕੇ ਡਿਊਟੀ ਕਰ ਰਹੇ ਜੀ।
ਆ ਜਾ।
ਇਹਨਾਂ ਦਾ ਪੰਚਨਾਮਾ ਕਰਾਇਆ ਜਾਵੇ ਤਾਂ ਕਿ ਪਤਾ ਲੱਗੇ ਕਿੰਨੀ ਕੁ ਪੀਤੀ ਇਹਨਾਂ ਨੇ।
ਨਾ ਨਾ, ਮੈਂ ਇੱਥੇ
ਆ ਜਾ ਮੇਰਾ ਵੀਰ, ਆ ਜਾ।
ਉਹ ਯਾਰ ਮੈਂ ਖੜਾ ਆ, ਮੈਨੂੰ ਆਣਾ ਐਸਐਚਓ ਸਾਹਿਬ ਨੇ ਮੈਂ ਜਿਹਨੇ ਡਿਊਟੀ ਲਾਈ ਆ।
ਆ ਲੈਂਦੇ, ਆ ਲੈਂਦੇ।
ਔਰ ਲੀਜ਼ੀਅਮ ਗ੍ਰੈਂਡ ਦੇ ਬਾਹਰ ਖੜੇ ਹੋਏ, ਜਿੱਥੇ ਸਾਡੇ ਮਾਨਯੋਗ ਐਮਐਲਏ ਰਮਨ ਅਰੋੜਾ ਜੀ ਇੱਥੇ ਬੈਠੇ ਹੋਏ ਨੇ, ਜਿਨ੍ਹਾਂ ਨੇ ਐਸਐਸਪੀ ਸਾਹਿਬ ਨੂੰ ਫੋਨ ਕਰ ਦਿੱਤਾ ਆ।
ਆਜੂ ਕੇ ਕਹਿੰਦਾ ਇਹਦੀ।
ਔਰ ਇਹ ਮੁਲਾਜ਼ਮ ਦੇਖੋ, ਦਾਰੂ ਨਾਲ ਰੱਜ ਕੇ ਲੜਾਈ ਝਗੜਾ ਕਰ ਰਿਹਾ ਆ ਜੀ ਹਰ ਇੱਕ ਨਾਲ।
ਮੈਂ ਕੋਈ ਦਾਰੂ ਨਹੀਂ ਪੀਤੀ।
ਮੈਂ ਤੁਹਾਡਾ ਪੰਚਨਾਮਾ ਕਰਵਾ ਦੇਣਾ ਸਰ, ਸਿਵਲ ਹਸਪੀਟਲ ਹੁਣੇ ਲਈ ਆਪਾਂ ਬੁਲਾ ਲੈਣਾ ਡਾਕਟਰ ਨੂੰ ਇੱਥੇ। ਆਪਾਂ ਤੁਹਾਡਾ ਹੁਣੇ ਮੁਆਇਜ਼ਾ ਕਰਵਾ ਦੇਣਾ, ਸ਼ਰਾਬ ਪੀਤੀ ਕਿ ਨਹੀਂ ਪੀਤੀ।
ਆਪਾਂ ਹੁਣੇ ਤੋਂ ਸਿਵਲ ਹਸਪਤਾਲ ਤੁਹਾਨੂੰ ਲੈ ਜਾਣਾ ਮੈਂ, ਉੱਥੇ ਜਾ ਕੇ ਤੁਹਾਡਾ ਪੰਚਨਾਮਾ ਕਰਾ ਦੇਣਾ, ਕਿੰਨੀ ਦਾਰੂ ਪੀਤੀ ਕਿੰਨੀ ਆਪੇ ਪਤਾ ਲੱਗ ਜਾਣਾ, ਟੈਸਟਾਂ ਦੇ ਵਿੱਚ ਆ ਜਾਣਾ।
ਅਮਨਦੀਪ, ਇਹਨਾਂ ਬੁਲਾਇਆ ਕਿ ਨਹੀਂ ਬੁਲਾਇਆ?
ਹੂੰ।
ਸਾਰਿਆਂ ਨੂੰ ਉੱਪਰ ਯਾਰ, ਉਹ ਧੱਕੇ ਮਾਰੂਗਾ ਉਹਨਾਂ ਨੂੰ, ਕੁੜੀ ਦੇ ਫਾਦਰ ਨੂੰ ਯਾਰ, ਦੱਸੋ।
ਭਾਈ ਸਾਹਿਬ, ਮੈਂ ਆਪਣੇ ਹੱਥੀਂ ਵੜਿਆ, ਗਮਲੇ ਤੇ ਡਿੱਗਣ ਲੱਗੇ ਸੀਗੇ।
ਹਾਂਜੀ, ਉਹ ਪਤਾ ਕੀ ਕਹਿੰਦੇ?
ਇਹਨਾਂ ਨੇ ਧੱਕਾ ਮਾਰਿਆ ਕੁੜੀ ਦੇ ਪਿਓ ਨੂੰ।
ਫੰਕਸ਼ਨ ਬੰਦ ਕਰ ਦਿਓ। ਕਹਿੰਦਾ ਮੈਂ ਤੇ ਇਹਨਾਂ ਨੂੰ ਥਾਣੇ ਲੈ ਕੇ ਜਾਣਾ, ਮੁਲਾਜ਼ਾ ਕਰਾਉਣਾ ਇਹਦਾ। ਉਹ ਕਹਿੰਦੇ ਫੰਕਸ਼ਨ
ਉਹ ਕਹਿੰਦਾ 10 ਲੱਖ ਲੱਗੇ ਮੈਂ ਲੈਣਾ।
ਉਹ ਕਹਿੰਦੇ ਉਹ
ਇਹਨਾਂ ਦਾ ਮਰੇ ਦਾ ਪੰਚਨਾਮਾ ਕਰਾਉਣਾ ਹੁਣੇ ਦਾਰੂ ਪੀਤੀ ਦਾ।
ਉਹਨਾਂ ਦੇ ਸਹੁਰਿਆਂ ਸਾਹਿਬ ਨੇ, ਕੁੜਮਾ ਸਾਹਿਬ ਨੇ ਧੱਕੇ ਮਾਰਨ ਦੇ, ਦੱਸੋ ਯਾਰ।
ਮੈਂ ਫੜਿਆ, ਬਾਂਹ ਫੜੀ ਬਾਈ, ਨਾ ਫੜਦਾ ਗਮਲੇ ਸਿਰ ਵੱਜਣਾ ਸੀ ਉਹਨਾਂ ਦਾ।
ਉਹ ਇਹਨੇ ਗੈਪ ਹੋ ਜਾਣਾ।
ਉਹ ਜਿਹੜੇ ਕੁੜੀ ਦੇ ਪਿਓ ਦਾ, ਇਹਨੇ ਮਾਰਿਆ ਧੱਕਾ। ਇੱਕ ਹੋਰ ਪੀਏਪੀ ਤੋਂ ਪਤਾ ਨਹੀਂ ਕਿਹੜਾ ਬੰਦਾ ਨਾਲ ਸੀ, ਉਹ ਗਾਇਬ ਹੀ ਹੋ ਗਿਆ।
ਭੱਜ ਗਏ, ਉਹ ਭੱਜ ਗਏ।
ਕੋਈ ਨਹੀਂ, ਉਹ ਆਪੇ ਆ ਜਾਊਗਾ ਸਵੇਰੇ ਜਿਹੜਾ ਹੋਏਗਾ ਤੇ।
ਉਹ ਵੀਡੀਓ 'ਚ
ਵੀਡੀਓ 'ਚ ਤਾਂ ਹੈਗਾ ਵਾ, ਲੱਭ ਲੈਣਾ ਸਵੇਰੇ।
ਵੀਡੀਓ 'ਚ ਪੂਰੇ ਹੈਗੇ ਆ।
ਐਸਐਸਪੀ ਨੂੰ ਕਰ ਦਿੱਤਾ ਫੋਨ, ਆ ਰਹੇ ਬਸ।
ਫਿਰ ਤੁਸੀਂ ਕਹਿੰਦੇ ਧੱਕੇ ਨਾਲ ਬੁਲਾਏ, ਅਸੀਂ ਅੰਦਰ ਆਏ, ਵਰਦੀ ਪਾ ਕੇ ਤੁਸੀਂ ਕੁਇੰਟਲ ਕੁਇੰਟਲ ਸ਼ਰਾਬ ਪੀਤੀ।
ਡਿਊਟੀ ਕਰਨ ਆਓਗੇ ਤਦ ਹੀ ਇੱਥੇ ਆਓਗੇ ਨਾ।
ਅਮਨਦੀਪ।
ਬੋਲਿਆ ਤੁਹਾਡੇ ਕੋਲ ਜਾਂਦਾ ਨਹੀਂ ਪਿਆ।
ਧੱਕੇ ਨੂੰ ਤੋਂ ਸੀਨਾ ਚੋਰੀ ਨਾਲ, ਚੋਰੀ ਨਾਲ ਸੀਨਾ ਚੋਰੀ।
ਕੋਈ ਨਹੀਂ ਹੈਗਾ। ਇੱਕ ਮਿੰਟ, ਕਿਹੜੇ ਕਨਵਰ ਭਾਜੀ?
ਉਹ ਮੇਰੀ ਗੱਲ ਹੋ ਗਈ ਭਾਜੀ, ਕੋਈ ਨਹੀਂ ਹੈਗਾ।
ਕਿਹੜਾ ਕਨਵਰ? ਮੇਰੀ ਗੱਲ ਕਰ।
ਇਹ ਤੂੰ ਆਪਣਾ ਨਾਮ ਦੱਸ, ਕੀ ਹੈਗਾ ਤੇਰਾ?
ਜਿਹਨਾਂ ਰਿੰਗ ਸੈਰਾਮਨੀ।
ਕੀ ਨਾਮ ਹੈ ਤੇਰਾ?
ਕੇਵਲ ਸਿੰਘ।
ਕੇਵਲ ਸਿੰਘ ਜੀ।
ਤੂੰ ਦੱਸ, ਤੂੰ ਧੱਕਾ
ਇਹ ਦੇਖੋ ਜੀ, ਯੂਨੀਫਾਰਮ ਦੇ ਵਿੱਚ ਕਿਸੇ ਵੱਲੋਂ ਵੀ ਨਹੀਂ ਆਏ, ਅੰਦਰ ਵੜ ਕੇ ਡਰਿੰਕ ਕਰ ਰਹੇ ਨੇ, ਡਿਊਟੀ ਤੇ ਹੁੰਦੇ ਆ।
ਗੱਲ ਕਰ ਤੂੰ।
ਨਾ ਨਾ, ਮੈਂ ਆ ਦੇਖੋ, ਆ ਦੇਖੋ ਜੀ, ਕਨਵਰ ਸਿੰਘ ਜੀ।
ਮੈਂ ਕਿਹਾ ਤੁਸੀਂ ਜਾਓ ਅੰਕਲ, ਤੁਸੀਂ ਜਾਓ ਆਪਣਾ ਕੰਮ।
ਮੈਂ ਤੇਰੇ ਕੋਲ ਖੜਾ।
ਇਹ ਲੀਜ਼ੀਅਮ ਦੇ ਵਿੱਚ ਆ ਕੇ ਧੱਕੇਸ਼ਾਹੀ ਕਰ ਰਹੇ ਪੁਲਿਸ ਵਾਲੇ। ਲੀਜ਼ੀਅਮ ਦੇ ਰਿਸੋਰਟ ਦੇ ਅੰਦਰ ਆ ਕੇ ਦਾਰੂ ਪੀ ਕੇ ਧੱਕੇਸ਼ਾਹੀ ਕਰ ਰਹੇ ਪੁਲਿਸ ਵਾਲੇ ਪਤਾਰੇ ਤੋਂ।
ਤੂੰ ਕੌਣ ਹੁੰਦਾ? ਤੇਰੇ ਕੋਲ ਕੀ ਤੈਨੂੰ ਸਿਕਿਉਰਿਟੀ ਲਈ ਬੁਲਾਇਆ? ਤੂੰ ਦੱਸ, ਕੋਈ ਕਾਗਜ਼ ਆ ਪੱਤਰ ਆ?
ਸਿਕਿਉਰਿਟੀ ਬਾਹਰ ਕਰਨੀ ਹੈ। ਦੇਖੋ ਜੀ, ਸਿਕਿਉਰਿਟੀ ਅੰਦਰ ਦਾਰੂ ਪੀ ਕੇ ਸਿਕਿਉਰਿਟੀ ਕਰ ਰਹੇ ਆ।
ਤੂੰ ਧੱਕੇ ਮਾਰੀ ਜਾਂਦਾ।
ਨਹੀਂ ਭਾਜੀ, ਮੈਂ ਤਾਂ ਗੱਲ ਕਰਾਂ।
ਛੱਡਣਾ ਨਹੀਂ ਇਹਨੂੰ ਭਾਵੇਂ 10 ਲੱਖ ਰੁਪਏ ਲੱਗ ਜਵੇ ਤੇ।
ਆਹ ਦੇਖੋ।
ਰੁਕ ਜਾ, ਰੁਕ ਜਾ ਇੱਕ ਮਿੰਟ, ਤੈਨੂੰ ਕਹਿੰਦਾ।
ਚਾਵਲਾ, ਚਾਵਲਾ ਸਾਹਿਬ, ਫੋਨ ਨਹੀਂ ਦੇਣਾ ਇਹਦਾ। ਰਮਨ ਜੀ, ਇਹਦਾ ਫੋਨ ਨਹੀਂ ਦੇਣਾ।
ਤੂੰ ਧੱਕੇ ਮਾਰੀ ਜਾਂਦਾ।
ਇਹ ਦਾਰੂ ਪੀ ਕੇ
ਇਹ ਦਾਰੂ ਪੀਤੀ ਹੋਈ ਇਹਨੇ, ਲੱਗਿਆ ਪਿਆ ਇਹ।
ਐਸਐਚਓ ਸਾਹਿਬ ਨੇ ਕਿਹਾ ਜਾਓ।
ਕੋਈ ਕਿੰਨੇ ਬੰਦੇ ਤੁਹਾਡੇ?
ਇਹੀ ਪੰਜ ਜਣੇ।
ਇਹਦਾ ਮੁਲਾਜ਼ਾ ਕਰਾਉਣਾ ਜੀ ਆਪਾਂ। ਹਾਂ।
ਨਹੀਂ, ਕੋਈ ਗੱਲ ਨਹੀਂ।
ਇਹਦੀ ਵੀਡੀਓ ਬਣਾ ਲਈ ਨਾ।
ਮੈਂ ਬਣਾ ਰਿਹਾ ਜੀ, ਆ ਦੇਖੋ, ਮੈਂ ਲੱਗੀ ਵੀਡੀਓ।
ਜਾਨ ਨਹੀਂ ਦੇਣਾ ਮੈਂ ਕਹਿੰਦਾ ਸਵੇਰੇ ਭਾਵੇਂ ਤੇ 10 ਲੱਖ।
ਇਹਨੇ ਥੱਲੇ ਸੱਟਣ ਲੱਗਾ ਸੀ ਪੌੜੀਆਂ 'ਚ ਇਹਨਾਂ ਨੂੰ।
ਹਾਂ, ਇਹ ਧੱਕੇ ਮਾਰਦਾ ਫਿਰਦਾ।
ਇਹ ਤਾਂ ਮੈਂ ਨਾ ਦੇ ਪੌੜੀਆਂ ਥੱਲੇ ਸੱਟ ਦੇਣਾ ਸੀ ਇਹਨਾਂ ਨੇ।
ਰਮਨ ਜੀ, ਇੱਕ ਮਿੰਟ, ਇੱਕ ਮਿੰਟ।
ਨਹੀਂ, ਫੋਨ ਨਹੀਂ ਦੇਣਾ ਜੀ ਇਹਨਾਂ ਨੂੰ।
ਜਿਹੜੇ ਭਾਈ ਉਹਨੇ ਬੁਲਾਇਆ ਨਾ ਸਾਨੂੰ ਕਹਿ ਕੇ ਵੀ ਰਮਨ ਅਰੋੜਾ ਜੀ ਨੇ ਆਉਣਾ ਆ, ਐਸਐਚਓ ਸਾਹਿਬ ਇੱਥੇ ਬੰਦੇ ਭੇਜੋ।
ਫੋਨ ਨਹੀਂ ਦੇਣਾ।
ਕਿਹੜਾ ਹੈ ਰਮਨ? ਕਿਹੜਾ ਤੇ ਰਮਨ ਅਰੋੜਾ ਨੇ ਆਉਣਾ? ਮੇਰੇ ਨਾਲ ਕੀ ਗੱਲ ਟੀਮ?
ਉਹਨਾਂ ਦੇ ਕੋਈ ਗੱਲ ਨਹੀਂ, ਉਹਨਾਂ ਕੋਲ ਆਪਣੇ ਗਨਮੈਨ ਹੈਗੇ ਆ। ਉਹ ਤੁਹਾਡੀ ਪੀ ਕੇ ਡਿਊਟੀ ਕਰਨੀ, ਅੰਦਰ ਬਹਿ ਕੇ ਤੁਸੀਂ ਕਰਨੀ ਹੈ।
ਸ਼ਰਾਬ ਪੀਣ
ਉਹਨਾਂ ਨੇ ਕਿਹਾ, ਹੁਣ ਕਿਹਾ ਵੀ ਰੋਟੀ ਖਾ।
ਨਹੀਂ, ਉਹਨਾਂ ਨੇ ਪੈ ਕੇ ਸਿਕਿਉਰਿਟੀ ਤੁਸੀਂ ਬਾਹਰ ਦੇਣੀ ਕਿ ਅੰਦਰ ਦੇਣੀ ਜਾ ਕੇ?
ਉਹਨਾਂ ਨੂੰ ਬਾਹਰ ਲਿਜਾ ਰਹੇ ਤੁਸੀਂ।
ਨਹੀਂ ਨਹੀਂ ਭਾਜੀ।
ਤੁਸੀਂ ਹੁਣੇ ਪੌੜੀਆਂ ਥੱਲੇ ਸੱਟਣ ਲੱਗੇ ਸੀ ਉਹਨਾਂ ਨੂੰ।
ਮੋਬਾਈਲ ਖੋਇਆ ਸਾਡਾ ਉਹਨਾਂ ਨੇ।
ਸਰ, ਮੋਬਾਈਲ ਨਹੀਂ ਖੋਇਆ, ਤੁਸੀਂ ਮੇਰੇ ਸਾਹਮਣੇ ਧੱਕਾ ਮਾਰਿਆ ਉਹਨੂੰ।
ਤੁਹਾਡੇ ਐਸਐਚਓ ਕਿੱਥੇ ਹੈ? ਪਤਾਰੇ ਦਾ ਨੰਬਰ ਕੀ ਹੈ ਪਤਾਰੇ ਦਾ?
ਆ ਦਿਓ ਮੈਨੂੰ ਨੰਬਰ।
ਦੇਤਾ, ਇਹਨਾਂ ਕੋਲ ਹੀ ਹੈ ਫੋਨ, ਫੋਨ ਇਹਨਾਂ ਕੋਲ ਹੀ ਹੈ।
ਮੇਰੇ ਕੋਲ ਨੰਬਰ ਤੇਰਾ ਫੋਨ ਮੇਰੇ ਕੋਲ ਆ, ਤੂੰ ਨੰਬਰ ਦੱਸ।
ਨੰਬਰ ਦੇ।
ਨੰਬਰ ਦੱਸ ਕਿੰਨਾ ਨਾ?
ਵਿੱਚ ਇਹ ਨਾ।
ਤੁਸੀਂ ਦੱਸ ਦਿਓ ਸਰ।
ਸਮਝ
ਤੁਸੀਂ ਨਾਲ ਹੋ, ਤੁਸੀਂ ਦੱਸ ਦਿਓ।
ਟੋਲੇ ਦੂਜੇ ਮੁੰਡੇ ਕਿੱਥੇ ਆ?
ਬਾਹਰੋਂ ਆਏ।
ਤੁਸੀਂ ਆਪਣੇ ਨਾਲ ਦੀ ਟੀਮ ਬੁਲਾਓ, ਕਿੱਥੇ ਤੁਹਾਡੀ?
ਤੁਸੀਂ ਕਿਹੜੇ
ਰਾਏ ਦੋ ਹੀ ਆ, ਉਹਦਾ ਪੰਜ ਆ, ਰਾਏ ਦੋ ਆ।
ਹਾਂਜੀ, ਆ ਦੇਖੋ, ਇੱਥੇ ਲੋਕਲ ਥਾਣੇ ਤੇ ਵੀ ਹੈ ਨਹੀਂ।
ਕਿਹੜੀ ਬ੍ਰਾਂਚ ਤੋਂ ਆਇਆ?
ਇਸ ਪੁਲਿਸ ਲਾਈਨ ਤੋਂ ਆਏ।
ਤੇ ਪੁਲਿਸ ਲਾਈਨ ਦੇ ਇੱਥੇ ਕੀ ਕਰਦੇ ਪਏ?
ਦੋਨਾਂ ਨੇ ਰੱਜੀ ਹੋਏ, ਦੋਨੋਂ ਰੱਜੇ ਹੋਏ।
ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ, ਮੈਂ ਭੱਜ
ਸਰ, ਤੁਹਾਨੂੰ ਕਰਾਉਣਾ ਸਸਪੈਂਡ ਸਵੇਰੇ।
ਇੱਕ ਮਿੰਟ, ਜੋ ਮਰਜ਼ੀ ਕਰਾ ਦਿਓ।
ਹਾਂ।
ਤੈਨੂੰ ਕਿੰਨੇ ਭੇਜਿਆ ਹੈ?
ਗੱਲ ਉਹਦੀ ਹੁੰਦੀ ਨਹੀਂ ਪਈ, ਦੇਖੋ ਦਾਰੂ ਪੀਤੀ।
ਜਾਂਦਾ ਨਹੀਂ ਪਿਆ।
ਇੱਕ ਮਿੰਟ, ਅੰਕਲ ਗੱਲ ਕਰਨ।
ਸਰ, ਇੱਕ ਮਿੰਟ।
ਭੇਜਿਆ ਕਿੰਨੇ? ਤੈਨੂੰ ਭੇਜਿਆ ਕਿੱਥੇ?
ਸਰ, ਇਹ ਡਿਊਟੀ ਆਉਂਦੇ ਸਾਡੇ ਕੋਲ ਪੁਲਿਸ ਲਾਈਨ 'ਚ। ਹਾਂਜੀ, ਇਹ ਆਉਂਦੇ ਡਿਊਟੀ ਪੁਲਿਸ ਲਾਈਨ ਚੋਂ, ਭੇਜਿਆ ਵੀ ਇੱਥੇ ਸ਼ਿਵ ਸੈਨਾ ਦਾ ਪ੍ਰੋਗਰਾਮ ਆ ਇਹ।
ਹੈਲੋ।
ਕਨੂ ਜੀ, ਉਹਨਾਂ ਦਾ ਪ੍ਰੋਗਰਾਮ ਆ, ਉਹਨਾਂ ਦੀ ਰਿੰਗ ਸੈਰਾਮਨੀ ਆ, ਤੁਸੀਂ ਉੱਥੇ ਜਾਣਾ।
ਕੌਣ ਬੋਲਦੇ?
ਅਸੀਂ ਉੱਥੇ ਆਏ ਆ।
ਕੌਣ ਬੋਲਦਾ? ਮੈਂ
ਕੋਈ ਇਹੋ ਜਿਹੀ ਗੱਲ ਨਹੀਂ।
ਤੇ ਨਹੀਂ, ਸਿਕਿਉਰਿਟੀ ਤੁਸੀਂ ਦਾਰੂ ਪੀ ਕੇ ਕਰੋਗੇ?
ਜਿਨ੍ਹਾਂ ਨੇ ਫੋਨ ਕੀਤਾ ਨਾ।
ਪਹਿਲੇ ਚਲੋ ਮੈਂ ਜਿਹਨੇ ਵੀ ਫੋਨ ਕੀਤਾ, ਸਿਕਿਉਰਿਟੀ ਤੁਸੀਂ ਦਾਰੂ ਪੀ ਕੇ ਕਰੋਗੇ?
ਰੋਟੀ ਖਾਓ।
ਮੇਰੀ ਗੱਲ ਦਾ ਜਵਾਬ ਦਿਓ ਤੁਸੀਂ ਪਹਿਲੇ। ਤੁਸੀਂ ਸਿਕਿਉਰਿਟੀ ਦਾਰੂ ਪੀ ਕੇ ਕਰੋਗੇ? ਤੁਹਾਨੂੰ ਆਪਣੀ ਹੋਸ਼ ਨਹੀਂ ਹੈਗੀ, ਸਿਕਿਉਰਿਟੀ ਕਿਸੇ ਦੀ ਕੀ ਕਰੋਗੇ ਤੁਸੀਂ?
ਹੈ ਹੀ ਨਹੀਂ।
ਨਾਲ ਮਹਿਕਮੇ
ਤੇ ਚਾਰ ਮੁਲਾਜ਼ਮ ਆਏ ਤਾਂ ਤੂੰ ਉਹਨਾਂ ਨੂੰ ਸਾਂਭ ਕੇ ਰੱਖ।
ਉਹਨਾਂ ਨੇ ਕਿਹੜੀ
ਸਾਰੇ ਰੱਜੇ ਪਏ ਆ।
ਉਹਨਾਂ ਨੂੰ ਪੌੜੀਆਂ ਥੱਲੇ।
ਮੈਂ ਫੜਿਆ ਪੌੜੀਆਂ 'ਤੇ ਬਾਂਹ ਫੜੀ ਉਹਨਾਂ ਦੀ ਥੱਲੇ ਰਣਧੀਰ ਜੀ ਦੀ।
ਭਾਜੀ, ਸਾਨੂੰ ਡਿਊਟੀ ਭੇਜਿਆ ਜੇ ਨਹੀਂ ਅੱਜ
ਯਾਰ, ਕੁੜੀ ਦੇ ਫਾਦਰ ਨੂੰ ਥੋੜੀ ਧੱਕੇ ਮਾਰੂੰਗਾ ਤੂੰ ਯਾਰ, ਡਿਊਟੀ ਸ਼ਰਾਬ ਥੋੜਨਾ।
ਜਿਹੜੇ ਮੇਨ ਬੰਦੇ ਆ,
ਮੇਰੀ ਗੱਲ ਦਾ ਜਵਾਬ ਦਿਓ। ਇਧਰ ਮੇਰੀ ਗੱਲ ਸੁਣੋ, ਤੁਸੀਂ ਡਿਊਟੀ ਕਰਨ ਆਏ ਹੋ? ਡਿਊਟੀ ਤੁਸੀਂ ਅੰਦਰ ਦਾਰੂ ਪੀ ਕੇ ਕਰਨੀ ਹੈ?
ਡਿਊਟੀ ਖਾਣਾ ਖਾਣ ਗਏ ਜੀ।
ਨਹੀਂ, ਦਾਰੂ ਕਿੱਦਾਂ ਪੀਤੀ ਤੁਸੀਂ?
ਤੋਂ ਠੀਕ ਹੈ।
ਦੀਪਕ ਜੀ, ਦੀਪਕ ਜੀ, ਕਰਨ ਦਿਓ, ਆਪੇ ਕਰਨਗੇ।
ਆਹ ਤੇ ਕੋਈ ਨਹੀਂ।
ਰਮਨ ਜੀ, ਜਿਹੜਾ ਫੋਨ ਗਿਆ ਸੀਗਾ, ਜਿਹਨੇ ਬੁਲਾਇਆ ਸੀ ਉਹਨਾਂ ਨੂੰ ਬੁਲਾ ਲਓ। ਇਹ ਬਾਈ ਬਾਈ ਨੰਬਰ ਐਂਡ ਤੇ ਮੇਰੇ ਫੋਨ ਚੋਂ ਕੱਢ ਕੇ।
ਆ ਗਿਆ ਹੁਣੇ ਫੋਨ ਉਹਨਾਂ ਦੇ।
ਹਾਂ, ਉਹਨਾਂ ਨੂੰ ਬੁਲਾ ਲਓ ਵੀ ਤੁਸੀਂ ਬੁਲਾਇਆ ਸੀ ਵੀ ਸਾਡੇ ਇੱਥੇ ਚੀਫ ਗੈਸਟ ਆਉਣੇ ਆ, ਐਸਐਚਓ ਸਾਹਿਬ ਨੂੰ ਭੇਜੋ ਇਹਨਾਂ ਨੂੰ। ਇਹ ਕਹਿੰਦੇ ਵੀ ਤੁਹਾਨੂੰ
ਐਸਐਸਪੀ ਸਾਹਿਬ ਨਮਸਕਾਰ, ਰਮਨ ਅਰੋੜਾ ਬੋਲ ਰਿਹਾ ਸਰ। ਇੱਦਾਂ ਤੁਹਾਡੇ ਚਾਰ ਮੁਲਾਜ਼ਮ ਇੱਕ ਫੰਕਸ਼ਨ ਦੇ ਉੱਤੇ ਆਏ ਹੋਏ, ਪੰਜ, ਅੰਦਰ ਖੂਬ ਦਾਰੂ ਪੀ ਰਹੇ ਆ ਲੀਜ਼ੀਅਮ ਗ੍ਰੈਂਡ ਦੇ ਵਿੱਚ। ਪਤਾਰੇ ਥਾਣੇ ਤੋਂ ਆ ਦੋ ਤੇ ਦੋ ਤਿੰਨ ਹੋਰ ਆ ਜੀ। ਖੂਬ ਦਾਰੂ ਪੀ ਕੇ ਅੰਦਰ ਹੰਗਾਮਾ ਕਰ ਰਹੇ ਆ, ਜਿਨ੍ਹਾਂ ਦੇ ਘਰੇ ਫੰਕਸ਼ਨ ਉਹਨਾਂ ਨੂੰ ਧੱਕੇ ਮਾਰੇ ਜੀ। ਮੈਂ ਉਸ ਵੇਲੇ ਮੌਕੇ ਤੇ ਕੀ ਨਾਂ ਤੇਰਾ ਕਾਕਾ? ਕੇਵਲ ਸਿੰਘ ਜੀ। ਕੇਵਲ ਸਿੰਘ ਆ। ਹੋਰ ਕਿੱਥੇ ਬੰਦੇ ਬਾਕੀ?
ਦੂਜਾ ਉਹ ਚਲਾ
ਇਹ ਐਸਆਈ ਹੈ ਜੀ।
ਉਹ ਪੁਲਿਸ ਲਾਈਨ ਤੋਂ।
ਇਹ ਕੋਈ
ਆ ਖੜੇ ਆ, ਪਿੱਛੇ ਖੜੇ ਆ।
ਸਰ, ਇੰਨੀ ਕੁ ਦਾਰੂ ਪੀਤੀ ਹੋਈ?
ਨਹੀਂ, ਇਹ ਨਹੀਂ, ਇਹ ਆਪਣੇ ਇਹ ਨਹੀਂ, ਉਹ ਕਿੱਥੇ ਗਿਆ ਉਹ?
ਹਾਂ, ਭੇਜੋ ਸਰ ਬੰਦੇ ਇੱਥੇ, ਮੈਂ ਐਲੀਜ਼ੀਅਮ ਗ੍ਰੈਂਡ ਚ ਹੈਗਾ। Thank you ਬਾਈ। ਇਹਨਾਂ ਨੂੰ ਰੱਖੋ ਉੱਥੇ। ਬਾਕੀ ਕਿੱਥੇ ਬੰਦੇ?
ਬਾਹਰ ਖੜੇ।
ਬਾਹਰ ਹੀ ਖੜੇ
ਬਾਹਰ ਫੜ ਕੇ ਲਿਆਓ ਜੀ।
ਆ ਜਾਓ ਭਾਜੀ।
ਐਸਐਸਪੀ ਨੂੰ ਕਰਤਾ ਫੋਨ, ਉਹਨੇ ਬੰਦੇ ਭੇਜ ਦਿੱਤੇ।
ਆ ਜਾਓ।